ਗਰਮ ਖਿਆਲੀ ਦਲ ਦੇ ਆਗੂ ਨਰਾਇਣ ਸਿੰਘ ਚੌੜਾ ਦਾ ਰਿਮਾਂਡ ਖਤਮ ਹੋਣ ਤੋਂ ਮਾਨਯੋਗ ਅਦਾਲਤ ਦੇ ਵਿੱਚ ਪੁਲਿਸ ਦੇ ਵੱਲੋਂ ਪੇਸ਼ ਕੀਤਾ ਗਿਆ। ਤਾਂ ਪੁਲਿਸ ਨਰਾਇਣ ਸਿੰਘ ਚੌੜਾ ਨੂੰ ਮਾਨਯੋਗ ਅਦਾਲਤ ਦੇ ਵਿੱਚ ਲੈ ਕੇ ਪਹੁੰਚੀ ਹੈ, ਜਿੱਥੇ ਕਿ ਜੱਜ ਸਾਹਿਬ ਦੇ ਵੱਲੋਂ ਉਸ ਨੂੰ 3 ਦਿਨ ਦੇ ਰਿਮਾਂਡ ਉੱਤੇ ਭੇਜਿਆ ਗਿਆ। ਤਾਂ ਪੁਲਿਸ ਦੇ ਵੱਲੋਂ 10 ਦਿਨ ਦਾ ਰਿਮਾਂਡ ਅਦਾਲਤ ਦੇ ਵੱਲੋਂ ਮੰਗਿਆ ਗਿਆ ਸੀ, ਪਰ ਜੱਜ ਵੱਲੋਂ 3 ਦਿਨ ਦਾ ਰਿਮਾਂਡ ਦਿੱਤਾ ਗਿਆ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਨਰਾਇਣ ਸਿੰਘ ਚੌੜਾ ਦੇ ਵਕੀਲ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਜੱਜ ਸਾਹਿਬ ਕੋਲੋਂ 10 ਦਿਨ ਦਾ ਰਿਮਾਂਡ ਮੰਗਿਆ ਸੀ, ਪਰ ਮਾਨਯੋਗ ਜੱਜ ਸਾਹਿਬ ਦੇ ਵੱਲੋਂ 3 ਦਿਨ ਦਾ ਰਿਮਾਂਡ ਦਿੱਤਾ ਗਿਆ।
ਹਾਂਜੀ, ਕੀ ਕਹਿਣਾ
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ 10 ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ 10 ਦਿਨ ਦਾ ਰਿਮਾਂਡ ਮੰਗਿਆ ਉਹਨਾਂ ਨੇ। ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ 31 ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ MA ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ, ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ। ਤੇ ਜਿਹੜੀ ਡਿਸਕਲੋਜ਼ਰ ਵੀ ਆ, ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ, ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ। ਤੇ ਉਹਨਾਂ ਦੇ ਫਿਰ ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ। ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ। ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ 'ਚ 9 mm ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ।
ਕਿਹਦਾ ਜੀ ਉਹ?
ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ। ਸੋ ਉਹਨਾਂ ਨੂੰ 3 ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ। ਹਾਂ, ਤੇ ਹੁਣ 11 ਤਰੀਕ ਨੂੰ ਪੇਸ਼ ਕਰਨਗੇ।
ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਮੈਂ sir
How can you investigation for me?
ਮੈਂ ਸਰ
ਕਦੋਂ ਰੱਖੇ, ਪੁਲਿਸ ਨੂੰ ਪੁੱਛੋ। ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ, ਉਸ ਵਾਸਤੇ ਉਹਨਾਂ ਨੇ ਰਿਮਾਂਡ 3 ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਹੁਣ 11 ਤਰੀਕ ਨੂੰ ਪੇਸ਼
11 ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ, ਜਿਹੜੀ ਆ ਦਿਨ 'ਚ ਦੋ ਵਾਰੀ, ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ ਤੇ 11 ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ 4 ਤਰੀਕ ਨੂੰ ਰਿਕਵਰੀ ਹੋਈ ਸੀ, ਉਹੀ ਰਿਕਵਰੀ ਆ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਈ।
ਓਕੇ ਜੀ।
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ। ਤੇ ਇਹ ਅਸੀਂ ਹੁਣ 3 ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ 11 ਤਰੀਕ ਨੂੰ ਫਿਰ ਪੇਸ਼ ਕਰਾਂਗੇ।
ਸਰ, ਜਿਹੜਾ
ਸਰ, ਜਿਹੜਾ ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
3 ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ। ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, 3 ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲਦੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
11 ਤਰੀਕ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ?
11 ਦਿਨ ਦੁਬਾਰਾ ਪੇਸ਼ ਕੀਤਾ।
ਸਰ, ਹਰਪਾਲ ਸਿੰਘ ਦਾ ਨਾਮ ਆ ਰਿਹਾ ਸੀਗਾ।